ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ ਅੱਜ ਹਲਕਾ ਵਿਧਾਇਕ ਸਰਵਨ ਸਿੰਘ ਧੁੰਨ ਦੀ ਅਗਵਾਈ ਹੇਠ ਪਿੰਡ ਘਰਿਆਲਾ ਦੇ ਸੰਤਾਲੀ ਫਾਰਮ ਪੈਲੇਸ ਵਿਖੇ ਇਲਾਕੇ ਦੇ ਮੰਨੇ ਨਾਮਵਰ ਡਾਕਟਰ ਗੁਰਦਿਆਲ ਸਿੰਘ ਘਰਿਆਲਾ ਤੇ ਵਿਧਾਇਕ ਸਰਵਨ ਸਿੰਘ ਧੁੰਨ ਦੇ ਪੀਏ ਹੀਰਾ ਸਿੰਘ ਅਤੇ ਜਸਪਾਲ ਸਿੰਘ ਪੋਲਾ ਪਾਰਟੀਆਂ ਵੱਲੋਂ ਕਰਵਾਈ ਗਈ ਵਰਕਰ ਮਿਲਣੀ, ਜਿਸ ਵਿੱਚ ਵੱਡੇ ਪੱਧਰ ਦੇ ਇਲਾਕੇ ਦੇ ਮੋਹਤਬਰ ਵਿਅਕਤੀਆਂ ਨੇ ਹਿੱਸਾ ਲਿਆ। ਇਸ ਉਪਰੰਤ ਗੱਲਬਾਤ ਕਰਦੇ ਹੋਏ ਵਿਧਾਇਕ ਸਰਵਨ ਸਿੰਘ ਧੁੰਨ ਨੇ ਕਿਹਾ ਕਿ ਇੱਕ ਜੂਨ ਨੂੰ ਹਲਕਾ ਖੇਮਕਰਨ ਦੇ ਲੋਕ ਇਤਿਹਾਸ ਰਚਣਗੇ ਅਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਪੈਂਤੀ ਹਜ਼ਾਰ ਤੋਂ ਵੱਧ ਵੋਟਾਂ ਨਾਲ ਹਲਕਾ ਖੇਮਕਰਨ ਵਿੱਚੋਂ ਜਿੱਤਣਗੇ, ਕਿਉਂਕਿ ਵਰਕਰਾਂ ਦੇ ਵਿੱਚ ਜੋਸ਼ ਹੀ ਇੰਨਾ ਪਾਇਆ ਜਾ ਰਿਹਾ। ਉਹਨਾਂ ਕਿਹਾ ਕਿ ਅੱਜ ਇੱਕ ਛੋਟੇ ਜਿਹੇ ਸੱਦੇ ਤੇ ਇਸ ਵਰਕਰ ਮਿਲਣੀ ਤੇ ਰੈਲੀ ਦਾ ਰੂਪ ਧਾਰਿਆ, ਜਿਸ ਤੋਂ ਪਤਾ ਸਾਫ਼ ਚੱਲ ਰਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਆਮ ਆਦਮੀ ਪਾਰਟੀ ਦੀ ਹਲਕਾ ਖੇਮਕਰਨ ਵਿੱਚੋਂ ਵੱਡੀ ਜਿੱਤ ਹੋਣ ਜਾ ਰਹੀ ਹੈ। ਇਸ ਮੌਕੇ ਵਿਧਾਇਕ ਸਰਵਨ ਸਿੰਘ ਧੁੰਨ ਨੇ ਸ਼੍ਰੋਮਣੀ ਅਕਾਲੀ ਦਲ ਤੇ ਵਾਰ ਕਰਦੇ ਹੋਏ ਕਿਹਾ ਕਿ ਇਨ੍ਹਾਂ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਸਫਾਇਆ ਹੋ ਜਾਵੇਗਾ, ਜਿਸ ਦੀ ਤਾਜ਼ਾ ਮਿਸਾਲ ਮਿਲਦੀ ਹੈ ਕਿ ਹਲਕਾ ਪੱਟੀ ਤੋਂ ਸਾਬਕਾ ਵਿਧਾਇਕ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਵਿੱਚੋਂ ਬਾਹਰ ਦਾ ਰਸਤਾ ਵਿਖਾਉਣਾ, ਕਿਉਂਕਿ ਜੀਜਾ ਤੇ ਸਾਲਾ ਸਿਰਫ ਆਪਣੇ ਤਰੀਕੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਚਲਾਉਣਾ ਚਾਹੁੰਦੇ ਨੇ। ਉਹਨਾਂ ਕਿਹਾ ਕਿ ਜੇ ਸਾਬਕਾ ਕੈਬਨਿਟ ਮੰਤਰੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਆਮ ਆਦਮੀ ਪਾਰਟੀ ਵਿੱਚ ਆਉਣਾ ਚਾਹੁੰਦੇ ਨੇ ਤਾਂ ਉਹਨਾਂ ਲਈ ਆਮ ਆਦਮੀ ਪਾਰਟੀ ਦੇ ਦਰਵਾਜ਼ੇ ਖੁੱਲ੍ਹੇ ਨੇ।
ਹਾਂਜੀ ਐਮਐਲਏ ਸਾਹਿਬ, ਅੱਜ ਜਿਹੜੀ ਰੈਲੀ ਕੀਤੀ ਗਈ ਸੰਤਾਲੀ ਫਾਰਮ ਦੇ ਵਿੱਚ ਜੀ।
ਤੇ ਵੀਰੇ, ਮੈਂ ਤਾਂ ਮੈਂ ਤਾਂ ਇੱਕ ਵਰਕਰ ਮੀਟਿੰਗ ਸੱਦੀ ਸੀ, ਵਰਕਰ ਮੀਟਿੰਗ ਸੱਦੀ ਸੀ।
ਇੱਕ ਮਿੰਟ।
ਬਹੁਤ ਵੱਡਾ ਮੇਰਾ ਵੀਰ ਇੱਕ ਰੈਲੀ ਦਾ ਰੂਪ ਧਾਰ ਲਿਆ ਵਰਕਰ ਮੀਟਿੰਗ ਨੇ। ਮੈਂ ਧੰਨਵਾਦ ਕਰਦਾ ਆਪਣੇ ਭਰਾਵਾਂ ਦਾ। ਸੱਦੀ ਮੈਂ ਵਰਕਰ ਮੀਟਿੰਗ ਸੀ, ਪਰ ਇੱਕ ਰੈਲੀ ਹੋ ਗਈ। ਮਤਲਬ ਇੱਕ ਰੈਲੀ ਰੈਲੀ ਕਰਤੀ ਲੋਕਾਂ ਨੇ, ਸੰਗਤ ਨੇ।
ਤੇ ਇੱਕ ਸਰ ਤੇ ਕਿਸ ਤਰੀਕੇ ਦਾ ਰਿਸਪੌਂਸ ਜਿਹੜਾ ਹਲਕੇ ਦੇ ਵਿੱਚੋਂ ਮਿਲ ਰਿਹਾ ਜੀ?
ਆਉ ਤੁਸੀਂ ਵੇਖ ਹੀ ਰਹੇ ਜੇ ਵੀਰੇ, ਮੈਂ ਤਾਂ ਇੱਕ ਵਰਕਰ ਮੀਟਿੰਗ ਬੁਲਾਈ ਸੀ ਵੀ ਡਿਊਟੀਆਂ ਲਾਉਣੀਆਂ ਪਿੰਡੋਂ ਪਿੰਡ, ਤੇ ਉਹ ਇੱਕ ਤਰ੍ਹਾਂ ਦੀ ਇੱਕ ਰੈਲੀ ਭੈਣ ਭਰਾਵਾਂ ਨੇ ਕਰਤੀ। ਕਿੱਡਾ
ਇੱਕ
ਵੋਟਾਂ 'ਚ ਥੋੜੇ ਦਿਨ ਰਹਿ ਗਏ ਐਮਐਲਏ ਸਾਹਿਬ, ਕੋਈ ਆਗੂਆਂ ਨੂੰ ਤੇ ਜਨਤਾ ਨੂੰ ਜਿਹੜਾ ਸੁਨੇਹਾ ਤੁਸੀਂ ਦੇਣਾ ਚਾਹੋ?
ਵੀਰੇ, ਮੇਰਾ ਇਹੀ ਸੰਦੇਸ਼ ਆ, ਮੈਂ ਹੁਣ ਵੀ ਇਹੀ ਬੇਨਤੀ ਕੀਤੀ ਆ ਪਿੰਡਾਂ ਦੇ ਆਪਣੇ ਲੀਡਰਾਂ ਨੂੰ, ਪਿੰਡਾਂ ਦੇ ਆਗੂਆਂ ਨੂੰ, ਭਈ ਆਪੋ ਆਪਣੇ ਪਿੰਡ ਡਟ ਜਾਓ, ਆਪੋ ਆਪਣੇ ਪਿੰਡ ਸੰਭਾਲੋ, ਆਪੋ ਆਪਣੇ ਬੂਥ ਸੰਭਾਲੋ। ਆ ਜਿਹੜੇ ਚਾਰ ਦਿਨ ਆ, ਸਾਰੇ ਆਪਣੇ ਪਿੰਡਾਂ 'ਚ ਮਿਹਨਤ ਕਰੋ।
ਸਰ, ਇੱਕ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਜਿਹੜਾ ਪਾਰਟੀ ਚੋਂ ਕੱਢਿਆ ਗਿਆ, ਉਸ ਤੇ ਕੀ ਕਹਿਣਾ ਚਾਹੁੰਦੇ?
ਮੇਰੇ ਵੀਰ, ਜਿਹੜਾ ਵੇਖੋ ਆਦੇਸ਼ ਪ੍ਰਤਾਪ ਹੈ ਜਿਹੜਾ ਕੱਢਿਆ, ਉਹ ਤਲਬੀਰ ਸਿੰਘ ਗਿੱਲ ਨੇ ਇੱਕ ਕਿਹਾ ਸੀ ਭਈ ਸੁਖਬੀਰ ਬਾਦਲ ਕਹਿੰਦਾ ਮੈਂ ਤੇ ਲੱਡੂ ਵੰਡੇ, ਤੇ ਉਹਨੇ ਕਿਹਾ ਪੱਕਾ ਹਲਵਾਈ ਲਾ ਲਓ। ਸੁਖਬੀਰ ਬਾਦਲ ਨੇ ਹੁਣ ਪੱਕਾ ਹਲਵਾਈ ਆਪਦੇ ਘਰ ਬਿਠਾਤਾ ਤੇ ਉਹ ਸਾਰੇ ਜਵਾਈ, ਸਾਲੇ, ਜੀਜੇ ਸਾਰੇ ਹੁਣ ਕੱਢੀ ਜਾਣ ਡੇ।
ਇਹ ਕੀ ਇਹ ਆਮ ਆਦਮੀ ਪਾਰਟੀ ਆਉਣ ਦੀ ਸੰਭਾਵਨਾ ਹੈ ਉਹਨਾਂ ਦੀ ਕੋਈ?
ਮੇਰੇ ਵੀਰ, ਇਹ ਹਾਈ ਕਮਾਂਡ ਨੂੰ ਪਤਾ ਹੋ ਸਕਦਾ ਜੀ, ਇਹ ਮੇਰੇ ਵੱਡੀ ਵੱਡੇ ਲੈਵਲ ਦੀ ਗੱਲ।
ਤੁਹਾਡੇ ਵੱਲੋਂ ਕੀ ਹੈ ਰਿਸਪੌਂਸ ਕਿ ਆਉਣ ਲਈ ਕੀ welcome ਹੈ ਪਾਰਟੀ ਵੱਲੋਂ?
ਨਹੀਂ, ਮੇਰੇ ਵੱਲੋਂ ਵੀਰੇ ਮੈਂ ਤਾਂ ਇੱਕ ਛੋਟਾ ਸਿਪਾਹੀ ਆ, ਜੇ ਆਉਂਦੇ ਤੇ ਜੀ ਆਇਆਂ ਨੂੰ ਆ ਜੀ, welcome ਆ। ਜਿਹੜਾ ਵੀ ਪਾਰਟੀ ਕੋਈ ਆਊਗਾ, ਪਾਰਟੀ ਸਾਡੀ ਤਾਂ ਵੈਸੇ ਹੀ ਜੀ ਆਇਆਂ ਆਖਦੀ।